ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹੜੇ ਮੇਰੇ ਸੰਪਰਕ ਨੰਬਰ ਨੇ ਦੋਸਤੋ, 9815142150 ਹਨ। ਸੋ ਦੋਸਤੋ, ਅੱਜ ਆਪਾਂ ਇੱਕ ਹੋਰ ਵੀਡੀਓ ਜਿਹੜੀ ਸ਼ੂਟ ਕਰਨ ਜਾ ਰਹੇ ਹਾਂ, ਬਾਈ ਹਰਵੇਲ ਸਿੰਘ ਜੀ ਦੇ ਪਿੰਡ ਆਏ ਹੋਏ ਆ, ਪਿੰਡ ਜੌੜਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਜੀ। ਸੋ ਦੋਸਤੋ, ਵੀਰ ਹਰਵੇਲ ਦੀਆਂ ਪਹਿਲਾਂ ਵੀ ਵੀਡੀਓ ਆਪਣੇ ਚੈਨਲ ਉੱਪਰ ਕਾਫੀ ਅਪਲੋਡ ਨੇ। ਸੋ ਇਸ ਵਾਰ ਵੀਰ ਜਿਹੜੇ ਨਵੇਂ ਪਸ਼ੂ ਲੈ ਕੇ ਆਇਆ, ਉਹਨਾਂ ਦੀ ਡਿਟੇਲ ਆਪਾਂ ਵੀਰ ਹੋਣਾਂ ਦੇ ਕੋਲੋਂ ਹੀ ਲਵਾਂਗੇ ਤੇ ਜਿਹੜੀ ਦੋਸਤੋ ਮਿਲਕਿੰਗ ਦੀ ਚਵਾਈ ਆ, ਉਹ ਵੀ ਆਪਾਂ ਇਸੇ ਵੀਡੀਓ ਦੇ ਵਿੱਚ ਕਰਵਾਵਾਂਗੇ। ਸੋ ਵੀਰ ਹੋਣਾਂ ਦੇ ਕੋਲੋਂ ਪੁੱਛ ਲੈਂਦੇ ਆ ਕਿਹੜੇ ਕਿਹੜੇ ਪਸ਼ੂ ਉਹਨਾਂ ਕੋਲ ਆਏ ਆ। ਚੱਲਦੇ ਆ ਵੀਰ ਹਰਵੇਲ ਸਿੰਘ ਹੋਣਾਂ ਕੋਲ। ਸੋ ਵੀਰੇ ਹਰਵੇਲ, ਪਹਿਲਾਂ ਸਭ ਤੋਂ ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਬਸਕ੍ਰਾਈਬਰ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਆ। ਸੋ ਵੀਰੇ ਹਰਵੇਲ, ਅੱਜ ਕੀ ਪਸ਼ੂ ਕਿਹੜੇ ਲੈ ਕੇ ਆਏ ਆਪਾਂ?
ਸੰਧੂ ਸਾਹਿਬ ਜੀ, ਆਪਣੇ ਕੋਲ ਦੋ ਮੱਝਾਂ ਨੇ ਇੱਕ niliravi ਦੀ ਆ, ਇੱਕ ਮੋਰਾ ਦੀ ਆ ਜੀ।
ਜੀ।
ਤਾਂ ਆਪਾਂ ਇਹਨਾਂ ਦੀ ਲਾਈਵ ਮਿਲਕਿੰਗ ਦਿਖਾਵਾਂਗੇ ਤੇ ਬਾਕੀ ਕੋਈ ਵੀ ਭੈਣ ਭਰਾ ਆ ਕੇ ਮਤਲਬ ਦੋ ਟਾਈਮ ਦੀ ਚੁਆਈ ਕਰਕੇ ਆਪਣੇ ਤੋਂ ਲਿਜਾ ਸਕਦਾ ਵਾ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ
ਜੋ ਆਪਾਂ ਕਵਾਂਗੇ ਉਹੀ ਨਿਕਲੇਗਾ ਜੀ।
ਠੀਕ ਆ। ਸੋ ਦੋਸਤੋ, ਇੱਕ ਵੀਰ ਦੀ ਖਾਸੀਅਤ ਹੈ ਵੀ ਜਿਹੜੇ ਪਸ਼ੂ ਮਿਲਕਿੰਗ ਤੇ ਚਵਾਈ ਵਾਸਤੇ ਰੈਡੀ ਹੁੰਦੇ ਆ, ਵੀਰ ਚਵਾਈ ਜ਼ਰੂਰ ਕਰਾਉਂਦਾ। ਆਪਾਂ ਚੱਲਦੇ ਹਾਂ, ਨਾਲ ਡਿਟੇਲ ਪੁੱਛ ਲੈਂਦੇ ਆ ਤੇ ਨਾਲ ਹੀ ਆਪਾਂ ਜਿਹੜੇ ਪਸ਼ੂਆਂ ਦੀ ਚਵਾਈ ਵੀ ਰੂਟੀਨ ਦੇ ਵਿੱਚ ਤੁਹਾਨੂੰ ਕਰਵਾ ਕੇ ਵਿਖਾਵਾਂਗੇ। ਸੋ ਹਰਵੇਲ ਵੀਰੇ, ਕੀ ਇਹਦਾ ਰਿਕਾਰਡ ਹੈਗਾ ਮੱਝ ਦਾ, ਕੀ ਸੂਆ ਹੈਗਾ ਇਹਦਾ?
ਵੀਰ ਜੀ, ਇਹ ਹਾਲੇ ਟਾਈਮ ਦਾ ਤੀਜੀ ਵਾਰ ਆ ਜੀ।
ਠੀਕ ਹੈ ਜੀ।
ਬਾਕੀ ਕਹਿਣ ਨੂੰ ਆਪਾਂ ਦੂਸਰਾ ਵੀ ਕਹਿ ਸਕਦੇ ਆ, ਪਰ ਜਿਹੜਾ ਪੱਕਾ ਗਰੰਟੀ ਨਾਲ ਤੀਜੀ ਵਾਰ ਆ ਜੀ।
ਠੀਕ ਹੈ ਜੀ।
ਬਾਕੀ ਪਿੱਛੇ ਇਹਦੇ ਮੇਲ ਕਾਫ ਆ। ਤਾਂ ਦੁੱਧ ਇਸ ਟਾਈਮ 11 ਤੋਂ 12 ਲੀਟਰ ਦੇ ਥੱਲੇ ਰੈਡੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ
ਤਾਂ ਬਾਕੀ ਇਹਦੀ ਕਪੈਸਿਟੀ ਐਵਰੇਜ 15 ਤੱਕ ਚੱਲੂਗੀ ਜੀ ਇਹ।
ਠੀਕ ਹੈ ਜੀ। ਠੀਕ ਹੈ।
ਸ਼ਾਇਦ ਸੂਈ 10 ਕੁ ਦਿਨ ਦੀ ਹੈ ਜੀ।
10 ਕੁ ਦਿਨ ਦੀ ਸੂਈ ਆ।
ਹਾਂਜੀ
ਸੋ ਦੋਸਤੋ, 11 ਲੀਟਰ ਦੀ ਦੁੱਧ ਦੀ ਚਵਾਈ ਇਸ ਦੀ ਹੋਵੇਗੀ। ਹੁਣ ਜਿਹੜਾ ਸ਼ਾਮ ਦਾ ਟਾਈਮ ਦੋਸਤੋ, 5:30 ਤੋਂ 6 ਵਜੇ ਦੀ ਜਿਹੜੀ ਚਵਾਈ ਹੈ। ਸਵੇਰ ਕਿੰਨੇ ਵਜੇ ਚਵਾਈ ਕੀਤੀ ਹੈ ਜੀ?
ਹਾਂ, ਤਕਰੀਬਨ ਇਹੀ ਆਪਣਾ 5:30 ਤੋਂ 6, ਸ਼ਾਮ ਨੂੰ ਵੀ ਤਕਰੀਬਨ 5:30 ਤੋਂ 6।
ਠੀਕ ਹੈ ਜੀ। ਸਵੇਰ ਵੀ 6 ਵਜੇ ਦੋਸਤੋ ਚਵਾਈ ਹੈ ਤੇ ਹੁਣ ਵੀ ਤਕਰੀਬਨ 6 ਵਜੇ ਦੀ ਚਵਾਈ ਹੋਣ ਜਾ ਰਹੀ ਹੈ। ਅੱਜ 23 ਤਰੀਕ ਆ ਦੋਸਤੋ, 12ਵਾਂ ਮਹੀਨਾ 2021 ਨੂੰ ਆਪਾਂ ਜਿਹੜੀ ਸ਼ਾਮ ਨੂੰ 6 ਵਜੇ ਵੀਡੀਓ ਸ਼ੂਟ ਕਰਦੇ ਪਏ ਆ ਤੇ ਜਿਹੜੀ ਚਵਾਈ ਹੁੰਦੀ ਆਪਾਂ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਹਰਵੇਲ ਵੀਰੇ, ਚਵਾਈ ਚੁਵੀ ਵੀ ਬਿਲਕੁਲ ਪੋਲੀ ਹੈ ਨਾ?
ਬਿਲਕੁਲ ਓਕੇ ਵੀਰ ਜੀ, ਬਿਲਕੁਲ ਬੱਚਾ ਵੀ ਇੱਕ ਧਾਰ ਕੱਢ ਸਕਦਾ, ਇੱਕ ਅਣਜਾਣ ਵੀ ਇਹਨੂੰ ਚੋ ਸਕਦਾ।
ਠੀਕ ਆ, ਠੀਕ ਆ।
ਦੋਨਾਂ ਮੱਝਾਂ ਦੀ ਬਹੁਤ ਚਵਾਈ ਵਧੀਆ ਜੀ।
ਇਹਨੂੰ ਇੱਕ ਵੀਰ ਜੀ ਖੋਲ ਕੇ ਆਪਾਂ ਬਾਹਰ ਵੀਰਾਂ ਨੂੰ ਵਿਖਾਈ ਦਈਏ। ਸੋ ਦੋਸਤੋ, ਬਾਕੀ ਚਵਾਈ ਆਪਾਂ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦੇਣੀ ਆ ਤੇ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਮੁੱਲ ਵੀ ਜਿਹੜੇ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਵਾਜਬ ਹੋਣਗੇ, ਵੀਰ ਹੋਣਾਂ ਤੋਂ ਵੀ ਪੁੱਛਾਂਗੇ ਆਪਾਂ। ਸੋ ਬਾਕੀ ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਹੈ ਜੀ, ਮੋੜ ਦਿਓ ਜੀ। ਹਰਵੇਲ ਵੀਰੇ, ਇੱਥੇ 2 ਮਿੰਟ ਵੇਖਿਓ ਜੀ ਇਹਨੂੰ, ਇੱਧਰ ਮੋੜ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਸੋ ਦੋਸਤੋ, ਜਿੱਦਾਂ ਵੀਰ ਹੋਣਾਂ ਕਿਹਾ ਵੀ ਤੀਜਾ ਸੂਆ ਇਹ ਮਤਲਬ ਕਿ ਅੱਗੇ ਸੂਈ ਆ, ਮੇਲ ਕਾਫ ਆ ਇਸ ਦੇ ਥੱਲੇ। ਬਾਕੀ ਚਵਾਈ ਆਪਾਂ ਜ਼ਰੂਰ ਇਹਦੀ ਪੂਰੀ ਤੁਹਾਨੂੰ ਕਰਕੇ ਵਿਖਾਵਾਂਗੇ ਤੇ ਅੰਦਾਜ਼ੇ ਤੁਸੀਂ ਲਗਾ ਸਕਦੇ ਹੋ, ਵੇਖ ਸਕਦੇ ਹੋ, ਜਿਹੜੀ ਸੰਤੁਸ਼ਟੀ ਆਪਦੀ ਕਰ ਸਕਦੇ ਹੋ। ਚਵਾਈ ਬਿਲਕੁਲ ਕਰਾਂਗੇ ਇੱਕ ਵਾਰੀ ਆਪਾਂ।
ਬਹੁਤ ਹੀ ਠੰਡੀ ਸੀਲ ਹੈ।
ਠੀਕ ਹੈ ਵੀਰ ਜੀ, ਤੇ ਹਰਵੇਲ ਵੀਰ, ਇਹਦਾ ਮੁੱਲ ਵੀ ਜ਼ਰੂਰ ਦੱਸ ਦਿਓ।
ਵੀਰ ਜੀ, ਇਹਦਾ ਮੁੱਲ ਆਪਾਂ 71,000 ਰੁਪਇਆ ਕਰਦੇ, ਬਾਕੀ ਮਾਣ ਤਾਨ ਕਰਾਂਗੇ ਜੀ ਜੋ ਵੀ ਭੈਣ ਭਰਾ ਹੁੰਦਾ ਜੀ।
ਠੀਕ ਹੈ ਜੀ, 71,000 ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਆ ਦੋਸਤੋ, ਬਾਕੀ ਜਿਹੜਾ ਮੂੰਹ ਮੱਥਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਵੇਖ ਲਿਓ ਇੱਕ ਵਾਰੀ ਸਾਰਾ ਵੇਖ ਲਿਓ। ਬਾਕੀ ਦੀ ਚਵਾਈ ਆਪਾਂ ਤੁਹਾਨੂੰ ਨਾ ਵੀਡੀਓ ਦੇ ਵਿੱਚ ਕਰਕੇ ਵਿਖਾ ਦਾਂਗੇ। ਸੋ ਹਰਵੇਲ ਵੀਰੇ, ਦੂਜੇ ਨੰਬਰ ਤੇ ਇਹ ਮੱਝ ਦਾ ਵੀ ਰਿਕਾਰਡ ਦੱਸ ਹੀ ਦਿਓ ਜੀ।
ਵੀਰ ਜੀ, ਇਹਦੀ ਕਪੈਸਿਟੀ ਰਹੂਗੀ ਕਰੀਬ 15-16।
ਠੀਕ ਹੈ ਜੀ,
ਹਾਂਜੀ, ਬਾਕੀ ਇਹ ਵੀ ਵੈਸੇ ਆਪਾਂ ਦੂਸਰਾ ਵੀ ਕਹਿ ਸਕਦੇ, ਬਟ ਤੀਸਰੇ ਸੂਏ ਆ।
ਠੀਕ ਹੈ ਜੀ।
ਪਿੱਛੇ ਫੀਮੇਲ ਕਾਫ ਆ, 10 ਤੋਂ 11 ਦਿਨ ਦੀ ਸੂਈ ਆ।
ਤੀਜਾ ਸੂਆ, ਇਹ ਵੀ 11 ਕੁ ਦਿਨ ਹੋ ਗਏ ਸੂਈ, ਮਗਰ ਫੀਮੇਲ ਕਾਫ ਆ।
ਹਾਂਜੀ, ਦੁੱਧ ਇਹਦੇ ਥੱਲੇ ਵੀ 11 ਤੋਂ 12 ਤਕਰੀਬਨ ਰੈਡੀ ਆ।
ਠੀਕ ਹੈ, ਠੀਕ।
ਹਾਂਜੀ,
ਦੋਸਤੋ, ਫੀਮੇਲ ਕਾਫ ਆ ਇਸ ਦੇ ਮਗਰ, ਤਕਰੀਬਨ ਸੂਆ ਇਸ ਦਾ ਵੀ ਤੀਜਾ, ਫੀਮੇਲ ਕਾਫ ਆ।
ਬਾਕੀ ਬਹੁਤ ਕੱਦ ਕਾਲਾ ਮੱਝ,
ਦੁੱਧ ਤਕਰੀਬਨ ਬਿਲਕੁਲ 11 12 12 ਲੀਟਰ ਦੀ, 12 ਲੀਟਰ ਦੀ ਕੰਪੈਸਿਟੀ ਮਿਲਕ ਦੀ ਹੈਗੀ ਇਸ ਦੇ ਥੱਲੇ ਵੀ ਰੈਡੀ। ਤੇ ਚੁਆਈ ਆਪਾਂ ਇਹਦੀ ਵੀ ਤੁਹਾਨੂੰ ਬਿਲਕੁਲ ਕਰਕੇ ਜਿਹੜੀ ਵਿਖਾ ਦੇਵਾਂਗੇ, ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ, ਵੇਖ ਸਕਦੇ ਹੋ ਚੁਆਈ। ਬਾਕੀ ਮੌਕੇ ਤੇ ਆਪਣਾ ਖਰੀਦਣ ਸਮੇਂ ਵੀ ਤੁਸੀਂ ਚੁਆਈ ਆਪਣੇ ਹੱਥੀਂ ਵੀ ਕਰ ਸਕਦੇ ਹੋ।
ਬਾਕੀ ਕੋਈ ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਚੁਆਈ ਕਰੇ, ਬਹੁਤ ਹੀ ਠੰਡੀਆਂ ਸੀਲ ਦੋਨੇ।
ਠੀਕ ਹੈ ਜੀ। ਬਾਕੀ ਦੋਸਤੋ, ਮੂੰਹ ਮੱਥਾ, ਬਣਤਰ, ਜਿਹੜੀ ਬਾਡੀ ਸਟਰਕਚਰ ਆ, ਤੁਸੀਂ ਜ਼ਰੂਰ ਵੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਸੋ ਚੰਗੀ ਮੱਝ ਹੈਗੀ ਇਹ ਵੀ, ਤੇ ਚੁਆਈ ਆਪਾਂ ਦੋਵਾਂ ਦੀ ਤੁਹਾਨੂੰ ਦਿਖਾ ਦੇਵਾਂਗੇ। ਉਸ ਤੋਂ ਬਾਅਦ ਦੋਸਤੋ, ਤੁਸੀਂ ਪਾਸ ਆਪਣੀ ਤਸੱਲੀ ਘਰੇ ਪਹੁੰਚ ਕੇ ਵੀ ਕਰ ਸਕਦੇ ਹੋ ਬਾਈ ਹੋਰਾਂ ਦੇ। ਪਿੰਡ ਦੋਸਤੋ ਜੌੜਸਿੰਘ ਵਾਲਾ, ਇੱਕ ਵਾਰੀ ਫਿਰ ਦੱਸ ਦਿੰਦੇ ਆ, ਵੀਰ ਹੋਣਾਂ ਦਾ ਪਸ਼ੂ ਡੇਅਰੀ ਧੰਦੇ ਦੇ ਨਾਲ ਜਿਹੜਾ ਇੱਕ ਵਪਾਰ ਦਾ ਕੰਮ ਵੀ ਹੈਗਾ। ਬਾਕੀ ਪਸ਼ੂ ਵੀਰ ਹੋਣਾਂ ਕੋਲੇ ਤਕਰੀਬਨ ਸਾਰੇ ਮੋਹਰਾ ਦੇ ਚੰਗੇ ਤੋਂ ਚੰਗੇ ਪਸ਼ੂ ਵੀਰ ਹੋਣਾਂ ਦੇ ਕੋਲ ਹੈਗੇ ਨੇ, ਕੱਟੀਆਂ ਝੋਟੀਆਂ ਵੀ ਚੰਗੀਆਂ ਤਿਆਰ ਕੀਤੀਆਂ ਨੇ। ਸੋ ਹਰਵੇਲ ਵੀਰੇ, ਕੀ ਇਹਦਾ ਮੁੱਲ ਪ੍ਰਾਈਸ ਆਪਾਂ ਕੀ ਕਰ ਰਹੇ ਹਾਂ ਜੀ?
ਵੀਰ ਜੀ, ਇਹਦਾ ਆਪਾਂ ਜੈਨੂਅਨ ਰੇਟ ਕਰਾਂਗੇ, ਇਹਦਾ ਆਪਾਂ 75,000 ਰੁਪਇਆ ਰੇਟ ਕਰਦੇ ਹਾਂ, ਬਾਕੀ ਮਾਣ ਤਾਨ ਜ਼ਰੂਰ ਕਰਾਂਗੇ ਥੋੜਾ ਬਹੁਤ।
ਹਾਂਜੀ, ਠੀਕ ਹੈ ਜੀ, ਠੀਕ ਹੈ। 75,000 ਰੁਪਇਆ ਦੋਸਤੋ ਇਸ ਜਿਹੜੀ ਮੱਝ ਦਾ ਵੀਰ ਹੋਣਾਂ ਮੁੱਲ ਕੀਤਾ।
ਬਾਕੀ ਦੋਨੇ ਡੰਗਰ ਆ, ਆਪਾਂ ਰੇਟ ਜੈਨੂਅਨ ਮੰਗਿਆ, ਬਾਕੀ ਡੰਗਰ ਮਹਿੰਗੇ ਨੇ, ਫਿਰ ਵੀ ਆਪਾਂ ਕਹਿੰਦੇ ਵੀ ਸਸਤਾ ਹੀ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ। ਨਹੀਂ, ਦੁੱਧ ਦੇ ਹਿਸਾਬ ਨਾਲ ਬਾਈ ਜੀ ਠੀਕ ਆ, ਬਾਕੀ ਮਾਣ ਤਾਨ ਕਰਕੇ ਵੀ ਤੁਸੀਂ ਸੈੱਟ ਬਹਿ ਜਾਊਗਾ ਕੰਮ ਤੇ।
ਇਹਦੇ ਪਿੱਛੇ ਫੀਮੇਲ ਕਾਫ ਹੈ ਜੀ।
ਠੀਕ ਆ। ਸੋ ਦੋਸਤੋ, ਦੋਨਾਂ ਦੇ ਜਿਹੜੇ ਬੱਚੇ ਆ ਉਹ ਤੁਸੀਂ ਵੇਖ ਸਕਦੇ ਹੋ, ਮੇਲ ਕਾਫ ਆ ਜਿਹੜੀ ਪਹਿਲਾਂ ਤੁਹਾਨੂੰ ਆਪਾਂ ਮੱਝ ਦਿਖਾਈ ਆ niliravi ਦੀ।
ਹਾਂਜੀ,
ਸੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਮੋਹਰਾ ਦੇ ਵਿੱਚ ਵਿਖਾਈ ਆ, ਉਸ ਦੇ ਮਗਰ ਫੀਮੇਲ ਜਿਹੜੀ ਕਾਫ ਹੈਗੀ ਆ। ਠੀਕ ਆ ਵੀਰ ਜੀ, ਠੀਕ ਆ ਜੀ। ਸੋ ਦੋਸਤੋ, ਆਪਾਂ ਪਹਿਲਾਂ ਜਿਹੜਾ niliravi ਦੀ ਤੁਹਾਨੂੰ ਮੱਝ ਦਿਖਾਈ ਆ, ਤੀਜਾ ਸੂਆ ਦੋਸਤੋ ਸੂਈ ਆ ਵੀਰ ਹੋਣਾਂ ਦੇ ਕਹਿਣ ਮੁਤਾਬਕ। ਬਾਕੀ ਤੁਸੀਂ ਜਿਹੜੀ ਜੱਜਮੈਂਟ ਆਪਣੇ ਹਿਸਾਬ ਨਾਲ ਵੀ ਕਰ ਸਕਦੇ ਹੋ। ਬਾਕੀ ਵੀਰ ਹੋਣੀ ਕਹਿੰਦੇ ਆ ਵੀ ਦੂਜਾ ਸੂਆ ਵੀ ਕਹਿਣ ਨੂੰ ਕਹਿ ਸਕਦੇ ਆ, ਪਰ ਤੀਜੇ ਸੂਬੇ ਦੀ ਆ। ਇੱਕ ਵਾਰੀ ਜਿਹੜਾ ਬੱਚਾ ਮੇਲ ਕਾਫ ਆਪਾਂ ਛੱਡ ਚੁੱਕੇ ਆ। ਆਹ ਦੇਖੋ ਦੋਸਤੋ, ਬਿਲਕੁਲ ਮੂੰਹ ਮੱਥਾ ਜਿਹੜਾ ਤੁਸੀਂ ਜ਼ਰੂਰ ਵੇਖ ਸਕਦੇ ਹੋ।
ਬਾਕੀ ਠੰਡੀ ਸੀਲ ਆ ਜੀ, ਬਹੁਤ ਵਧੀਆ।
ਹਾਂਜੀ, ਬਾਕੀ ਥਣਾ ਥੁਣਾ ਦੀ ਵਿੱਥ ਵਿਰਲ ਵੀ ਮੁੱਠੀ ਦਾ ਥਣ, ਚਵਾਈ ਬਹੁਤ ਜ਼ਿਆਦਾ ਪੋਲੀ ਆ। ਬਾਕੀ ਦੋਸਤੋ, ਜਿੰਨੇ ਵੀ ਵੀਰ ਹੋਣਾਂ ਦੇ ਕੋਲ ਪਸ਼ੂ ਆਉਂਦੇ ਆ, ਅਕਸਰ ਚਵਾਈ ਵੱਲੋਂ ਬਿਲਕੁਲ ਪਾਸ ਹੁੰਦੇ ਆ। ਹਰਵੇਲ ਵੀਰੇ, ਬਾਕੀ ਵੀਰ ਕਈ ਕਹਿ ਦਿੰਦੇ ਆ ਵੀ ਯਾਰ ਇਸ ਵੀਰ ਦੇ ਕੋਲ 15 ਲੀਟਰ ਦੁੱਧ ਦਿੰਦੀ ਆ ਮੱਝ, ਸਾਡੇ ਘਰੇ 8-9 ਰਹਿ ਗਿਆ ਤਾਂ 10 ਰਹਿ ਗਿਆ, ਉਹ ਕੀ ਕਾਰਨ ਹੋ ਸਕਦਾ?
ਵੀਰ ਜੀ, ਮੈਨੇਜਮੈਂਟ ਤੇ ਫਰਕ ਪੈਂਦਾ ਹੈ।
ਅੱਛਾ ਜੀ।
ਹਾਂਜੀ, ਬਾਕੀ ਵੀਰ ਜੀ, ਜੇ ਮੇਰੇ ਘਰੇ 15 ਦੇ ਸਕਦੀ ਤੇ ਇਹਦਾ ਮਤਲਬ ਉਹਨਾਂ ਘਰੇ ਵੀ ਦੇ ਸਕਦੀ। 15 ਦਾ 16 ਹੋ ਸਕਦਾ, ਬਾਕੀ 10 ਨਹੀਂ ਹੋਣਾ ਚਾਹੀਦਾ। ਇਹਦਾ ਮਤਲਬ ਮੈਨੇਜਮੈਂਟ ਦੇ ਵਿੱਚ ਕਿਤੇ ਨਾ ਕਿਤੇ ਫਰਕ ਪੈਂਦਾ ਹੈ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਵੀਰ ਜੀ,
ਕਿਉਂਕਿ ਭੈਣ ਭਰਾਵਾਂ ਦੀ ਗੱਲ ਹੁੰਦੀ ਆ, ਕਈ ਵਾਰਾਂ ਫੋਨ ਕਰਦੇ ਆ, ਦੱਸਦੇ ਆ ਜਾਂ ਕੁਝ ਵੀ ਆ। ਮੈਂ ਤੁਹਾਡੀ ਗੱਲ ਨਹੀਂ ਕਰਦਾਗਾ, ਕਈ ਵਪਾਰੀ ਵੀਰਾਂ ਦੀ ਗੱਲ ਕਰਦੇ ਆ ਵੀ ਅਸੀਂ ਉੱਥੋਂ ਆਹ ਚੀਜ਼ ਲਈ ਸੀ, ਵੀ ਸਾਨੂੰ 12 ਜਾਂ 14 ਲੀਟਰ ਚਵਾਤਾ, ਵੀ ਸਾਡੇ ਘਰੇ ਆ ਕੇ ਅੱਧੋ ਅੱਧ ਦੁੱਧ ਹੀ ਰਹਿ ਗਿਆ।
ਵੀਰ ਜੀ ਦੇਖੋ ਜੀ, ਆਪਾਂ ਹਰ ਟਾਈਮ ਪਸ਼ੂ ਦੀ ਐਕਟੀਵਿਟੀ ਤੇ ਧਿਆਨ, ਮਤਲਬ ਨਜ਼ਰ ਰੱਖਣੀ ਹੁੰਦੀ ਪਸ਼ੂ ਤੇ ਕਿ ਇਹਨੂੰ ਕੀ ਪਸੰਦ ਆ, ਕੀ ਖਾਂਦਾ, ਕੀ ਨਹੀਂ ਖਾਂਦਾ।
ਹਾਂਜੀ।
ਤਾਂ ਵੀਰ ਜੀ ਦੇਖੋ, ਆਪਾਂ ਪਸ਼ੂ ਲੈ ਜਾਂਦੇ ਆ, ਖਰੀਦ ਲਈਦਾ। ਤਕਰੀਬਨ ਆਮ ਆਉਂਦੇ ਨੇ ਵੀਰ ਮੇਰੇ ਭੈਣ ਭਰਾ, ਪਸ਼ੂ ਖਰੀਦ ਕੇ ਲੈ ਜਾਂਦੇ ਨੇ, ਜਾ ਕੇ ਰੁੱਖ ਥੱਲੇ ਬੰਨਤਾ, ਦਿਨ ਵਿੱਚ ਇੱਕ ਵਾਰੀ ਪਾਣੀ ਵਿਖਾਇਆ, ਹਨਾ, ਆਪਾਂ ਉਹਨੂੰ ਦੇਖਣਾ ਹੀ ਨਹੀਂ ਕਿ ਉਹਦੀ ਕੀ ਕੰਡੀਸ਼ਨ ਆ।
ਹਾਂਜੀ ਹਾਂਜੀ। ਹਾਂਜੀ।
ਤਾਂ ਵੀਰ ਜੀ, ਇਹਨਾਂ ਚੀਜ਼ਾਂ ਦਾ ਆਪਾਂ
ਬਾਕੀ ਦੋਸਤੋ, ਇੱਕ ਵੀਡੀਓ ਕੱਢ ਕੇ ਵੇਖ ਲਿਓ ਪੁਰਾਣੀ, ਇਸ ਫਾਰਮ ਦੀ ਆਪਾਂ ਵੀਡੀਓ ਪਾਈ ਹੋਈ ਆ ਜੌੜਸਿੰਘ ਵਾਲੇ ਦੀ, ਜਿੱਥੇ ਵੀ ਆਪਾਂ ਤੁਹਾਨੂੰ ਜਿਹੜਾ ਮੈਨੇਜਮੈਂਟ ਦਾ, ਜਿੰਨਾ ਵੀ ਪਾਣੀ ਦਾ ਮੈਨੇਜਮੈਂਟ ਆ, ਖੁਰਾਕ ਦਾ, ਫੀਡ ਦਾ, ਜੋ ਵੀ ਮਤਲਬ ਕਿ ਹੈਗਾ, ਉਹ ਸਾਰਾ ਬਾਈ ਹੋਣੀ ਜਿਹੜਾ ਪ੍ਰੋਪਰ ਸਮੇਂ ਸਮੇਂ ਤੇ ਜਿਹੜਾ ਕਰਦੇ ਰਹਿੰਦੇ ਆ। ਤਾਂ ਦੋਸਤੋ ਜਿਹੜਾ ਦੁੱਧ ਇੰਨਾ ਕੱਢਿਆ ਜਾਂਦਾ ਪਸ਼ੂ ਦਾ। ਬਾਕੀ ਵੀਰ ਦਾ ਕਹਿਣ ਦਾ ਸਿੱਧੇ ਢੰਗ ਨਾਲ ਜਿਹੜਾ ਮਤਲਬ ਇਹ ਵੀ ਜਿਹੜੀ ਮੈਨੇਜਮੈਂਟ ਬਹੁਤ ਜ਼ਿਆਦਾ ਇਹਦੇ 'ਚ ਮਾਇਨੇ ਰੱਖਦੀ ਆ। ਜੇਕਰ ਤੁਸੀਂ ਸਹੀ ਸਹੀ ਟਾਈਮ ਤੇ ਚੁਆਈ ਕਰਦੇ ਹੋ, ਜੇ ਪਹਿਲਾਂ ਤਾਂ ਦੋਸਤੋ ਜਿਹੜਾ ਟਾਈਮ ਉਹ ਸਹੀ ਹੋਣਾ ਚਾਹੀਦਾ, ਟਾਈਮ ਟੂ ਟਾਈਮ ਚੁਆਈ ਹੋਣੀ ਚਾਹੀਦੀ ਆ। ਜੇਕਰ ਸਵੇਰ 7 ਵਜੇ ਕੀਤੀ, ਸ਼ਾਮ ਨੂੰ 5 ਵਜੇ ਕਰ ਲਈ।
ਬਾਕੀ ਵੀਰ ਜੀ ਦੇਖੋ, ਅਸੀਂ ਜਿਹੜਾ ਦੁੱਧ ਚਵਾਉਣਾ ਹੁੰਦਾ, ਅਸੀਂ ਇੰਕਲੂਡ ਬੱਚੇ ਦਾ ਜਿਹੜਾ ਹੁੰਦਾ ਉਹ ਦੱਸਣਾ ਹੁੰਦਾ। ਵੀਰ ਜੀ, ਕਈ ਲੋਕ ਹੁਣ ਦੋ ਦੋ ਥਣ ਬੱਚੇ ਨੂੰ ਪਿਆ ਦਿੰਦੇ ਆ, ਬਾਅਦ ਚ ਕਹਿੰਦੇ ਇੰਨਾ ਦਿੱਤਾ। ਵੀਰ ਜੀ, ਉਸ ਚੀਜ਼ ਦੀ ਆਪਣੀ ਗਰੰਟੀ ਨਹੀਂ ਹੁੰਦੀ। ਅਸੀਂ ਪ੍ਰੋਪਰ ਜਿੰਨਾ ਪਸ਼ੂ ਥੱਲੇ ਦੁੱਧ ਆ, ਉਹ ਸਾਰਾ ਦਿਖਾਉਣਾ ਹੁੰਦਾ।
ਹਾਂਜੀ ਹਾਂਜੀ।
ਤਾਂ ਬੱਚੇ ਨੂੰ ਜਿਹੜਾ ਵਾ ਉਹ ਘਰ ਵਾਲੇ ਦੀ ਮਰਜ਼ੀ ਹੈ, ਇੱਕ ਥਣ ਛੱਡਦਾ, ਦੋ ਛੱਡਦਾ ਜਾਂ ਪੂਰਾ।
ਬਿਲਕੁਲ, ਬਿਲਕੁਲ, ਬਿਲਕੁਲ। ਇੱਥੇ ਵੀ ਥੋੜਾ ਜਿਹਾ ਫਰਕ ਕਿਲੋ 1.5 ਕਿਲੋ ਦਾ ਘਟ ਜਾਂਦਾ ਜੀ।
ਘਟ ਜਾਂਦਾ ਜੀ, ਬਿਲਕੁਲ।
ਹਾਂਜੀ ਹਾਂਜੀ। ਬਾਕੀ ਦੋਸਤੋ, ਜਿਹੜੀ ਚਵਾਈ ਆ ਤੁਸੀਂ ਉਹ ਵੀ ਵੇਖ ਸਕਦੇ ਹੋ, ਵੀਰ ਹੁਣਾਂ ਨੇ ਤਕਰੀਬਨ ਕਰ ਲਈ ਆ ਜਾਂ ਕਰੀ ਵੀ ਜਾਂਦੇ ਪਏ ਆ। ਬਾਈ ਜੀ, ਚਵਾਈ ਵੱਲੋਂ ਬਿਲਕੁਲ ਪਾਸ ਹੈ ਨਾ?
ਬਿਲਕੁਲ ਜੀ, ਕੋਈ ਸ਼ੱਕ ਹੀ ਨਹੀਂ ਜੀ।
ਠੀਕ ਆ। ਬਾਕੀ ਦੋਸਤੋ, ਚਵਾਈ ਪੋਲੀ ਆ।
ਬਹੁਤ ਹੀ।
ਬਿਲਕੁਲ ਅੱਖਾਂ ਮੀਟ ਕੇ ਤੁਸੀਂ ਪਸ਼ੂ ਲੈ ਕੇ ਜਾ ਸਕਦੇ ਹੋ ਬਾਈ ਹੋਰਾਂ ਦੇ ਕੋਲ, ਕਿਉਂਕਿ ਇਹ ਜਿਹੜਾ ਧੰਦਾ ਹੈ ਆਪਾਂ ਮਤਲਬ ਕਿ ਵਪਾਰ ਦਾ ਹੈ, ਕੋਈ ਬੇਯਕੀਨਾ ਨਹੀਂ ਬਣਾਉਣਾ ਚਾਹੁੰਦੇ ਵੀ ਕਿਸੇ ਤਰੀਕੇ ਦੀ ਕੋਈ ਕਿਸੇ ਨੂੰ ਯਕੀਨ ਉੱਠ ਜੇ ਨਾ ਵੀ ਆਪਾਂ ਵਿਖਾਉਣ ਕੁਝ ਹੋਰ ਰਹੇ ਆ ਤੇ ਤੁਹਾਡੇ ਕੋਲ ਕੁਝ ਹੋਰ ਨਿਕਲੇ, ਇਹ ਸਾਡਾ ਮਕਸਦ ਨਹੀਂ ਹੈਗਾ। ਬਿਲਕੁਲ ਪਾਰਦਰਸ਼ੀ ਢੰਗ ਨਾਲ ਬਾਈ ਹੁਣੀ ਕੰਮ ਕਰਦੇ ਆ। ਬਾਈ ਹੋਰਾਂ ਨੂੰ ਵੈਸੇ ਵੀ ਕਾਫੀ ਜ਼ਿਆਦਾ ਨੌਲੇਜ ਆ ਤੇ ਆਪਦਾ ਜਿਹੜਾ ਬਿਲਕੁਲ ਨਾ ਤਸੱਲੀ ਨਾਲ ਕੰਮ ਕਰਦੇ ਆ ਵੀ ਕਿਸੇ ਨੂੰ ਆਪਾਂ ਲਾਂਭਾ ਨਾ ਲਿਆ ਜਾਵੇ ਤੇ ਚੰਗਾ ਸਾਫ ਸੁਥਰਾ ਕੰਮ ਰੱਖਿਆ ਜਾਵੇ।
ਗੱਲ ਮੈਂ ਜ਼ਰੂਰ ਕਹੂੰਗਾ।
ਹਾਂਜੀ।
ਦੇਖੋ ਜੀ, ਪਸ਼ੂ ਜਾਂ ਆਪਾਂ ਖੁਦ ਇਨਸਾਨ ਆ, ਇਹ ਬਿਮਾਰ ਹੋਣਾ ਇੱਕ ਪਹਿਲਾਂ, ਤਾਂ ਤੰਦਰੁਸਤੀ ਤਾਂ ਬਾਅਦ ਦੀ ਗੱਲ ਆ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤਾਂ ਕਈ ਪਸ਼ੂ ਜਾ ਕੇ ਘਰੇ ਬਿਮਾਰ ਹੋ ਗਿਆ ਜਾਂ ਆਪਾਂ ਇਲਾਜ ਨਹੀਂ ਚੱਜ ਨਾਲ ਕਰਵਾਉਂਦੇ, ਜਾਂ ਚਲੋ ਕੁਦਰਤੀ ਚੀਜ਼ ਹੋ ਜਾਂਦੀ ਆ, ਉਹ ਸਾਡੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਮੱਝ ਲਿਆਂਦੀ ਬਿਮਾਰ ਹੋ ਗਈ। ਦੇਖੋ ਜੀ, ਪਸ਼ੂ ਅਸੀਂ ਕਹਿੰਦੇ ਦੋ ਟਾਈਮ ਚੋ, ਚਾਰ ਟਾਈਮ ਚੋ, ਸਾਡੀ ਸਾਡੇ ਘਰ ਤੱਕ ਦੀ ਗਰੰਟੀ ਆ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ, ਅਸੀਂ ਦੁੱਧ ਦੀ ਗਰੰਟੀ ਦੇ ਸਕਦੇ ਹਾਂ ਕਿ ਸਾਡੇ ਘਰੋਂ ਤਿੰਨ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਵੀ ਦਿਲ ਕਰਦਾ ਚੁਆਈ ਕਰਨ ਜੀ।
ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ।
ਬਾਕੀ ਜੇ ਜਾ ਕੇ ਪਸ਼ੂ ਨੂੰ ਧੁੱਪੇ ਛਾਵੇਂ ਕੋਈ ਦੇਖ ਰੇਖ ਨਹੀਂ ਹੁੰਦੀ, ਤਾਂ ਵੀਰ ਜੀ ਉਹਦੇ ਵਿੱਚ ਆਪਾਂ ਕੁਝ ਨਹੀਂ ਕਹਿ ਸਕਦੇ।
ਹਾਂਜੀ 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 ਹਾਂਜੀ। ਬਾਕੀ ਹਰਵੇਲ ਵੀਰੇ, ਇੱਕ ਦਿਲ ਦੀਆਂ ਗੱਲਾਂ ਆ, ਮਤਲਬ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਜਿਵੇਂ ਕਹਿ ਦਿੰਦੇ ਵੀ ਮੈਡੀਕਲ ਚੀਜ਼ਾਂ ਵਰਤਦੇ ਆ, ਦਵਾਈਆਂ ਵਰਤਦੇ ਆ।
ਬਿਲਕੁਲ ਨਹੀਂ ਜੀ।
ਹਾਂਜੀ।
ਆਪਣਾ ਦੇਸੀ ਫੀਡ ਹੁੰਦੀ ਆ, ਜਿਹਦੇ ਵਿੱਚ ਕਣਕ, ਮੱਕੀ, ਸਰੋਂ ਦੀ ਖਲ, ਵੜੇਵਿਆਂ ਦੀ ਖਲ ਤੇ ਜਾਂ ਚੋਕਰ ਵਗੈਰਾ।
ਹਾਂਜੀ। ਹਾਂਜੀ ਹਾਂਜੀ। ਠੀਕ ਆ। ਠੀਕ ਆ।
ਹੋਰ ਕੁਝ ਨਹੀਂ।
ਠੀਕ ਆ, ਠੀਕ ਆ। ਸੋ ਦੋਸਤੋ, ਕਦੀ ਆਪਾਂ ਵੀਰ ਹੋਣਾਂ ਤੋਂ ਵੀ ਪੁੱਛਾਂਗੇ, ਅਕਸਰ ਕਈ ਵੀਰਾਂ ਨੂੰ ਹੋਊਗਾ ਪਤਾ ਨਹੀਂ ਫੀਡ ਕਿਹੜੀ ਪਾਉਂਦੇ ਹਨਾ, ਉਹ ਵੀ ਫੀਡ ਬਾਰੇ ਵੀ ਕਿਸੇ ਦਿਨ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਜਿਹੜੇ ਫਾਰਮ ਦੇ ਵਿੱਚ ਕਿਹੜੀ ਫੀਡ ਵਰਤਦੇ ਨੇ, ਕੀ ਫਾਰਮੂਲਾ ਹੈਗਾ, ਜਿਹੜੀ ਵੀ ਤੁਸੀਂ ਵੀ ਮਤਲਬ ਕਿ ਫੀਡ ਪਾ ਕੇ ਰਿਜ਼ਲਟ ਲੈ ਸਕੋ।
ਲਿਆਓ ਤੇ ਬਾਲਟੀ ਲਿਆਓ ਤੁਸੀਂ। ਉਹ ਸੌਰੀ, ਆਪਾਂ ਚੁਆਈ ਹੋ ਗਈ ਜੀ ਇਹਦੀ।
ਠੀਕ ਆ। ਅੱਛਾ ਜੀ, ਚੁਆਈ ਦੋਸਤੋ ਬਿਲਕੁਲ ਜਿਹੜੀ ਤਕਰੀਬਨ ਪੂਰੀ ਵੀਰ ਹੋਣਾਂ ਕਰ ਲਈ ਆ ਤੇ ਆਪਾਂ ਲੀਟਰ ਮਾਰ ਕੇ ਤੁਹਾਨੂੰ ਜਿਹੜਾ ਜ਼ਰੂਰ ਦਿਖਾ ਦੇਵਾਂਗੇ। ਥਣ ਬਿਲਕੁਲ ਵੇਖ ਸਕਦੇ ਹੋ ਦੋਸਤੋ, ਹਵਾਨਾ ਨਿਚੋੜ ਚੁੱਕੀ ਆ। ਹਾਂਜੀ, ਚੁਆਈ ਦੋਸਤੋ ਜਿਹੜੀ ਤਕਰੀਬਨ ਮੁਕੰਮਲ ਹੋ ਚੁੱਕੀ ਆ ਤੇ ਜਿਹੜਾ ਇੱਕ ਵਾਰੀ ਲੀਟਰ ਮਾਰ ਕੇ ਤੁਹਾਨੂੰ ਆਪਾਂ ਜ਼ਰੂਰ ਚੈੱਕ ਕਰਵਾ ਦਾਂਗੇ ਜਿਹੜਾ ਮਿਲਕ ਹੁਣ ਸਮੇਂ ਜਿਹੜਾ ਕਿੰਨਾ ਤੋਲ ਕਰਦੀ ਹੈ। ਖਾਲੀ ਬਾਲਟੀ ਆ ਦੋਸਤੋ, ਲੀਟਰ ਖਾਲੀ ਆ, ਜ਼ਰੂਰ ਚੈੱਕ ਕਰ ਸਕਦੇ ਹੋ। ਬਾਕੀ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਜਾਦੂ ਨਹੀਂ ਹੁੰਦਾ ਹੱਥ 'ਚ, ਇਹ ਸੇਵਾ ਹੀ ਹੁੰਦੀ ਆ। ਵਪਾਰ ਵਰਗ ਵਾਲੇ ਜਾਂ ਡੇਅਰੀ ਫਾਰਮ ਵਾਲੇ ਵੀਰ ਜਿਹੜੀ ਸੇਵਾ, ਉਹ ਇੱਕ ਜਿਹੜਾ ਜੈਨੂਅਨ ਬੰਦਾ ਲੈ ਕੇ ਜਾਂਦਾ, ਉਹ ਵੀ ਬੇਝਿਜਕ ਮੈਨੇਜਮੈਂਟ ਵੀਰ ਉਹਨਾਂ ਦੱਸਿਆ ਵੀ ਪੂਰਾ ਪ੍ਰਬੰਧਕ ਠੀਕ ਹੈਗੇ ਉਹਨਾਂ ਦੇ। ਤੇ ਦੋਸਤੋ ਦੁੱਧ
ਪ੍ਰੋਪਰ ਜੇ ਸਾਡੇ ਘਰ ਦੇ ਸਕਦੇ ਤਾਂ ਮਤਲਬ ਕਿ ਉੱਥੇ ਵੀ ਪਸ਼ੂ ਦੁੱਧ ਦੇ ਸਕਦਾ।
ਬਾਕੀ ਵੀਰ ਹਰਵੇਲੇ ਵੀ ਬਾਕੀ ਦੋ ਡੰਗ ਦੀ ਚੁਆਈ ਕਰ ਸਕਦਾ ਕੋਈ, ਹਨਾ?
ਦੋ, ਤਿੰਨ, ਜਿੰਨਾ ਵੀ ਦਿਲ ਕਰਦਾ।
ਵੀ ਕਈ ਵਾਰ ਹੁੰਦਾ ਨਾ ਵੀ ਸੁਬਾਹ ਪਤਾ ਨਹੀਂ ਕਿਹੜੇ ਟਾਈਮ ਦੀ ਚੋਈ, ਵੀ ਹੁਣ ਇੰਨਾ ਦੁੱਧ ਕੱਢ ਕੇ ਦਿਖਾਤਾ।
ਟਾਈਮ ਟੂ ਟਾਈਮ ਆਉਣ।
ਹਾਂਜੀ ਹਾਂਜੀ, ਓਕੇ ਜੀ। ਆਹ ਦੋਸਤੋ ਦੇਖੋ।
ਚਾਰ। ਪੰਜ।
ਕਰੀਬ 6.5, 6.75।
ਹਾਂਜੀ, 6.5 ਮੰਨ ਕੇ ਚੱਲੀਏ ਆਪਾਂ।
ਹਾਂਜੀ।
ਹਾਂਜੀ।
ਤੇ ਬਾਕੀ ਵੀਰ ਜੀ ਆਪਾਂ 11 ਤੋਂ 12 ਲੀਟਰ ਕਵਾਂਗੇ।
ਹਾਂਜੀ ਹਾਂਜੀ।
ਹੋ ਸਕਦਾ ਦੁੱਧ 13 ਵੀ ਹੋਵੇ, 14 ਵੀ ਹੋਵੇ।
ਜੀ ਜੀ ਜੀ।
ਪਰ ਆਪਾਂ 11 ਤੋਂ 12 ਲੀਟਰ।
ਠੀਕ ਆ। ਠੀਕ ਆ। ਸੋ ਦੋਸਤੋ, 6.5 ਦੇ ਹਿਸਾਬ ਨਾਲ ਮਾਰਨਿੰਗ ਥੋੜਾ ਜਿਹਾ ਦੁੱਧ ਕਿਤੇ ਨਾ ਕਿਤੇ ਵੱਧ ਹੁੰਦਾ। 13 ਨਾ ਸਮਝੋ ਤੁਸੀਂ, 12.5, 12 ਮੰਨ ਕੇ ਚੱਲ ਪਓ ਜੀ।
ਪਰ ਮੈਂ 11 ਤੋਂ 12 ਕਹੂੰਗਾ, ਪਸ਼ੂ ਘੱਟ ਵੱਧ ਵੀ ਦੇ ਸਕਦਾ, ਕੋਈ ਇਹਦੇ 'ਚ ਵੱਡੀ ਗੱਲ ਨਹੀਂ ਹੁੰਦੀ, ਵੱਧ ਵੀ ਦੇ ਸਕਦਾ ਵਾ, 13 ਵੀ ਦੇ ਸਕਦਾ ਤੇ 11 ਵੀ ਦੇ ਸਕਦਾ।
ਠੀਕ ਆ, ਠੀਕ।
ਹੋ ਸਕੇ 13 ਦੀ ਬਜਾਏ 13.5 ਵੀ ਦੇ।
ਠੀਕ ਆ ਵੀਰ ਜੀ। ਸੋ ਦੋਸਤੋ, ਬਾਕੀ ਚਵਾਈ ਦਾ ਜਿਹੜੀ ਇੱਕ ਟਾਈਮ ਦੀ ਕਰਾਤੀ ਆ, ਤੁਸੀਂ ਦੋ ਡੰਗ ਦੀ ਵੀਰ ਵੱਲੋਂ, ਤਿੰਨ ਡੰਗ ਦੀ, ਚਾਰ ਡੰਗ ਦੀ ਤਸੱਲੀ ਨਾਲ ਚਵਾਈ ਕਰੋ, ਗੱਲ ਹੀ ਕੋਈ ਨਹੀਂ ਗਈ। ਦੋ ਡੰਗ ਦੀ ਚਵਾਈ ਤੋਂ ਬਾਅਦ ਦੋਸਤੋ, ਜਿਹੜਾ ਤਿੰਨ ਡੰਗ ਦੀ ਚਵਾਈ ਤੋਂ ਬਾਅਦ ਜਿਹੜਾ ਰਿਜ਼ਲਟ ਆ, ਉਹ ਹੋਰ ਜ਼ਿਆਦਾ ਸੋਹਣਾ ਵੇਖਣ 'ਚ ਮਿਲਦਾ। ਕਈ ਵਾਰ ਹੁੰਦਾ ਵੀ ਇੱਕ ਡੰਗ ਦੀ ਚਵਾਈ ਇੰਨੀ ਕਰਵਾਤੀ, ਪਤਾ ਨਹੀਂ ਸਵੇਰੇ ਕੀ ਕਿਹੜੇ ਟਾਈਮ ਚੋਈ ਹੈ ਜਾਂ ਕੀ ਲੱਗਾ ਹਨਾ, ਏਕੜ ਲੱਗਾ, ਕੁਝ ਵੀ ਲੱਗਾ ਕਹਿ ਲਓ ਵੀ ਇਹ ਕੰਮ ਨਹੀਂ ਹੈਗਾ ਕਿ ਦੋ ਤਿੰਨ ਡੰਗ ਦੀ ਚਵਾਈ ਆਪਦੀ ਨਾ ਆਰਾਮ ਨਾਲ ਕਰ ਲਓ।
ਕਰਨ ਜੀ।
ਠੀਕ ਆ, ਇਹਦੀ ਕਰੀਏ ਚਵਾਈ ਫਿਰ ਵੀਰ, ਸਟਾਰਟ ਕਰੋ।
ਬੱਚਾ ਸੌਂਦਾ।
ਹਾਂਜੀ। ਆ ਦੋਸਤੋ, ਦੂਜੀ ਜਿਹੜੀ ਝੋਟੀ ਆ, ਮੱਝ ਆ, ਇਹਦੀ ਚਵਾਈ ਵੀ ਆਪਾਂ ਸਟਾਰਟ ਕਰ ਦਿੰਦੇ ਆ। ਮਗਰ ਜਿਹੜੀ ਇਹਦੇ ਫੀਮੇਲ ਕਾਫ ਆ, ਵੀਰ ਹੋਣਾ ਛੱਡ ਦਿੱਤੀ ਆ। ਵੀਡੀਓ ਵੀਰੇ ਥੋੜੀ ਜਿਹੀ ਮਿੰਟ 2 ਮਿੰਟ ਦੀ ਲੰਬੀ ਹੋ ਜਾਊਗੀ, ਪਰ ਜ਼ਰੂਰ ਵੇਖ ਲਿਓ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਤੁਸੀਂ ਪੈਸੇ ਖਰਚ ਕਰਨੇ ਆ। ਚੁਆਈ ਵੇਖ ਲਿਓ ਬਿਲਕੁਲ ਤਸੱਲੀ ਦੇ ਨਾਲ ਵੀਡੀਓ ਦੇ ਵਿੱਚ, ਤੇ ਉਸ ਤੋਂ ਬਾਅਦ ਵੀਰ ਹੋਣਾ ਨਾਲ ਜਿਹੜੀ ਗੱਲਬਾਤ ਕਰ ਲਿਓ, ਫੋਨ ਤੇ ਕੰਟੈਕਟ ਕਰ ਲਿਓ।
ਬਾਕੀ ਦੁੱਧ ਇਹਦੇ ਥੱਲੇ ਵੀ ਬਹੁਤ ਵਧੀਆ, ਉਹਦੇ ਨਾਲੋਂ ਵੀ ਹੋ ਸਕਦਾ ਜ਼ਿਆਦਾ ਹੋਵੇ, ਪਰ ਇਹ ਜਿਹੜਾ ਲੇਵੇ ਦਾ ਵਿਖਾਲਾ ਬਹੁਤ ਘੱਟ ਕਰਦੀ।
ਹਾਂਜੀ ਹਾਂਜੀ। ਸੋ ਦੋਸਤੋ, ਬਾਲਟੀ ਬਿਲਕੁਲ ਤੁਸੀਂ ਖਾਲੀ ਵੇਖ ਸਕਦੇ ਹੋ, ਚੁਆਈ ਆਪਾਂ ਸਟਾਰਟ ਕਰ ਦਿੰਨੇ ਆ। ਠੀਕ ਆ ਵੀਰ ਜੀ, ਕਰੋ।
ਚਵਾਈ ਤਾਂ ਬਹੁਤ ਦੋਵਾਂ ਮੱਝਾਂ ਦੀ ਬਹੁਤ ਹੀ ਵਧੀਆ ਜੀ।
ਠੀਕ ਆ ਜੀ, ਬਿਲਕੁਲ ਪੋਲੀ ਚਵਾਈ ਆ। ਵੀਰ ਹੁਣੀ ਕਹਿ ਰਹੇ ਨੇ ਵੀ ਬਿਲਕੁਲ ਜਿਹੜਾ ਚਵਾ ਹੈ ਪੋਲਾ ਲੱਗਾ ਮੱਝ ਨੂੰ।
ਜਨਾਨੀ ਔਰਤ ਜਿੱਦਾਂ ਵੀ।
ਠੀਕ ਹੈ ਜੀ, ਠੀਕ ਹੈ।
ਤੇ ਹਰਵੇਲ ਵੀਰ, ਇਹਦਾ ਮੁੱਲ ਆਪਾਂ ਕੀ ਕਰਦੇ ਪਏ ਸੀਗੇ?
ਇਹਦਾ ਵੀਰ ਜੀ ਆਪਾਂ ਮੁੱਲ 75,000 ਰੁਪਇਆ।
ਠੀਕ ਆ।
ਤੇ ਬਾਕੀ ਤਕਰੀਬਨ ਉੱਥੇ ਕੀ ਆਪਾਂ ਇਹਨੂੰ ਦੇਵਾਂਗੇ।
ਠੀਕ ਆ।
ਹਾਂਜੀ।
ਠੀਕ ਆ, ਠੀਕ ਆ। ਬਾਕੀ ਜਿਹੜਾ ਦੋਸਤੋ ਤੁਸੀਂ ਨਾ ਜਿਹੜੀ ਤਸੱਲੀ ਆ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਤਸੱਲੀ ਜਿਹੜੀ ਆ ਤੁਸੀਂ ਆਪਦੀ ਨਾ ਦੋ ਡੰਗ ਦੀ ਕਰ ਲਓ, ਤਿੰਨ ਡੰਗ ਦਾ ਨਿਚੋੜ ਜਿਹੜਾ ਪਸ਼ੂ ਦਾ ਨਿਕਲ ਜਾਂਦਾ। ਤੇ ਬਾਕੀ ਇੱਕ ਜਿਹੜਾ ਸਮੇਂ ਦੀ ਚਵਾਈ ਕਰਨ ਦਾ ਮਤਲਬ ਇਹੋ ਹੀ ਹੁੰਦਾ ਵੀ ਤੁਹਾਨੂੰ ਪਤਾ ਲੱਗ ਸਕੇ।
ਬਾਕੀ ਵੀਰ ਜੀ ਕੋਈ ਝੂਠ ਨਹੀਂ ਹੈ ਜੀ, ਬਿਲਕੁਲ।
ਕਈ ਵੀਰਾਂ ਨੇ ਇਨਸਟੈਂਟ ਜਿਹੜਾ ਸੌਦਾ ਕਰਨਾ ਹੁੰਦਾ ਵੀ ਕਈ ਵਾਰ ਵੇਖ ਕੇ ਪਸ਼ੂ ਨੂੰ ਸੌਦਾ ਕਰਨਾ ਹੁੰਦਾ। ਬਾਕੀ ਜੇਕਰ ਚਵਾਈ ਵੀ ਨਾਲ ਦਿਸ ਪਵੇ ਤੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਵੀ ਚਵਾਈ ਵੀ ਆਪਾਂ ਵੇਖ ਲਈ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂਗਾ। ਉਹ ਸਾਹਮਣੇ ਆਪਾਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਜੀ।
ਉਂਗਲ ਉਂਗਲ ਦੀ ਧਾਰ ਮੋਟੀ ਆ ਰਹੀ।
ਹਾਂਜੀ ਹਾਂਜੀ। ਬਾਕੀ ਮੋਟੀ ਧਾਰ ਆ ਦੋਸਤੋ, ਪੂਰਾ ਵਰਦੀ ਪਈ ਆ, ਤੁਸੀਂ ਜ਼ਰੂਰ ਉਹ ਵੀ ਤਸੱਲੀ ਨਾਲ ਵੇਖ ਸਕਦੇ ਹੋ ਆਪਦਾ।
ਵੀਰ ਜੀ, ਇਹ ਤਾਂ ਬਹੁਤ ਗਰੰਟੀ ਤੇ, ਯਾਨੀ ਕਿ 15-16 ਲੀਟਰ ਦੀ ਘਰ ਵਾਲਿਆਂ ਨੇ ਗਰੰਟੀ ਦਿੱਤੀ ਹੈ ਜੀ।
ਠੀਕ ਆ। ਬਾਕੀ ਹਰਵੇਲ ਵੀਰੇ, ਇਹਦਾ ਮਤਲਬ ਕਿ ਐਡਾ ਨਾ ਦੂਜਾ ਵਿਖਾਲਾ ਜੇ ਕਹਿ ਲਈਏ ਵੀ ਵਿਖਾਲੇ ਵੱਲੋਂ ਸ਼ੋਅ ਨਹੀਂ ਕਰਾਉਂਦੀ।
ਹਾਂਜੀ।
ਵਿਖਾਉਂਦੀ ਸ਼ੋਅ ਨਹੀਂ ਕਰਦੀ ਵੀ ਐਡਾ।
ਨਹੀਂ ਕਰਦੀ।
ਹਾਂ।
ਆਪਾਂ ਖੁਦ ਇਹ ਚੀਜ਼ ਦਾ ਜੱਜ ਕਰਦੇ ਹਾਂ ਕਿ ਵਿਖਾਲਾ ਬਹੁਤ ਘੱਟ ਆ, ਪਰ ਦੁੱਧ ਚੰਗਾ।
ਹਾਂਜੀ, ਹਾਂਜੀ। ਹਾਂਜੀ, ਹਾਂ। ਬਾਕੀ ਦੋਸਤੋ, ਕੋਈ ਵਪਾਰੀ ਜਿਹੜੇ ਵੀਰ ਵਪਾਰ ਕਰਦੇ, ਚਾਹੇ ਲੰਮੇ ਸਮੇਂ ਤੋਂ ਕਰਦੇ, ਪੁਰਾਣੇ ਆ, ਜਿਹੜੀਆਂ ਚਵਾਈਆਂ ਦੋਸਤੋ ਬਹੁਤ ਕਈ ਘੱਟ ਕਰਾ ਕੇ ਰਾਜੀ ਨੇ। ਕਈ ਵਾਰਾਂ ਕੋਈ 19 ਇੱਕੀ ਫਾਲਟ ਹੁੰਦਾ ਹੀ ਆ ਪਸ਼ੂਆਂ ਵਿੱਚ ਕੋਈ ਨਾ ਕੋਈ। ਚੰਗੀ ਚਵਾਈ ਵਾਲਾ ਪਸ਼ੂ ਦੋਸਤੋ ਜੀ ਵੀ ਕਰਦਾ ਵੀ ਚਵਾਈਆਂ ਕਰਾ ਕੇ ਫੇਰ ਵੇਚਿਆ ਜਾਵੇ, ਕਿਉਂਕਿ ਅਸਲ ਦੇ ਵਿੱਚ ਜਿਹੜਾ ਪਸ਼ੂ ਆਪਾਂ ਦੁੱਧ ਪੀਣ ਵਾਸਤੇ ਜਾਂ ਦੁੱਧ ਦੀ ਚਵਾਈ ਵਾਸਤੇ ਜਾਂ ਡੇਅਰੀ ਵਾਸਤੇ ਹੀ ਪਸ਼ੂ ਖਰੀਦਣਾ ਹੁੰਦਾ। ਤੇ ਚਵਾ ਜਿਹੜਾ ਤੁਸੀਂ ਜ਼ਰੂਰ ਨੋਟ ਕਰਿਆ ਕਰੋ ਤੇ ਕਰਿਆ ਕਰੋ ਜ਼ਰੂਰ, ਪੈਸਾ ਖਰਚ ਕਰਨਾ ਤੁਸੀਂ ਜ਼ਰੂਰ ਕਰਿਆ ਕਰੋ ਚਵਾ। ਬਾਕੀ ਵੀਰਾਂ ਦੇ ਜਿਹੜੇ ਵਪਾਰੀ ਵੀਰ ਨੇ ਸਾਰੇ ਆਪੋ ਆਪਣੀ ਤਸੱਲੀ ਤੇ ਚੰਗਾ ਪਸ਼ੂ ਲੈ ਕੇ ਆਉਂਦੇ ਆ, ਕਿਉਂਕਿ ਜਿਹੜਾ ਇਹਨਾਂ ਦੇ ਹੱਥੋਂ ਪਸ਼ੂ ਨਿਕਲ ਜਾਂਦਾ ਦੋਸਤੋ, ਚਵਾਈ ਵੱਲੋਂ ਵੀ ਹਰ ਇੱਕ ਚੀਜ਼ ਵੱਲੋਂ ਆਪ ਤਾਂ ਫਿੱਟ ਕਰਕੇ ਆਉਂਦੇ ਆ, ਪਰ ਤੁਸੀਂ ਆਪਣੀ ਤਸੱਲੀ ਆਪ ਵੀ ਜ਼ਰੂਰ ਕਰਨੀ।
ਇਹ ਇੱਕ ਇਨਸਾਨ ਦੀ ਤਰ੍ਹਾਂ ਹੀ ਆ।
ਹਾਂਜੀ।
ਆਪਾਂ ਪਤਾ ਨਹੀਂ ਚੱਲਦਿਆਂ ਚੱਲਦਿਆਂ ਕਿਹੜੀ ਚੀਜ਼ ਕਿੱਥੇ।
ਹਾਂਜੀ ਹਾਂਜੀ, ਸਾਹ ਵਾਲੀ ਚੀਜ਼ ਆ ਜੀ।
ਹਾਂਜੀ।
ਹਾਂਜੀ।
ਤਾਂ ਬਾਕੀ ਕੋਈ ਨੁਕਸ ਆ ਜਾਣਾ ਕੋਈ ਵੱਡੀ ਗੱਲ ਨਹੀਂ ਜੀ, ਕਿਸੇ ਵਪਾਰੀ ਦੇ ਵੱਸ ਦੀ ਗੱਲ ਵੀ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ, ਕਿਹੜਾ ਘਰ ਘਰੇ ਬਣਦੀਆਂ ਚੀਜ਼ਾਂ।
ਘਰੇ ਚੀਜ਼ਾਂ ਬਣਦੀਆਂ।
ਹਾਂਜੀ ਹਾਂਜੀ।
ਬਾਕੀ ਕਿਸੇ ਵੀਰ ਨੇ ਕਮੈਂਟ ਕੀਤਾ ਕਿ ਵਪਾਰੀ ਕੋਲੋਂ ਪਸ਼ੂ ਨਾ ਲਓ, ਘਰ ਤੋਂ ਲਓ। ਵਪਾਰੀ ਵੀ ਤਾਂ ਘਰ ਤੋਂ ਹੀ ਲੈ ਕੇ ਆਉਂਦੇ ਆ।
ਵਪਾਰੀ ਵੀ ਘਰੋਂ ਲੈ ਕੇ ਆਉਂਦੇ ਆ ਕਿਤੇ।
ਕਿਸਾਨ ਤੋਂ ਹੀ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਤੱਕ ਬਸ ਇੰਨਾ ਕੁ ਰਹਿ ਜਾਂਦਾ ਵੀ ਜਿਵੇਂ ਵੱਟਾ ਹਰ ਇੱਕ ਪਤਾ ਬੰਦੇ ਨੂੰ ਹੁੰਦਾ ਵੀ ਵੱਟਾ ਪਤਾ ਨਹੀਂ ਕਿੱਡਾ ਕੁ ਵੱਡਾ ਲੱਗਦਾ।
ਹਾਂ, ਪਰ ਵਪਾਰੀ ਕੋਲੇ ਬਾਹਲਾ ਇੰਨਾ ਜ਼ਿਆਦਾ ਕਮਾਈ ਨਹੀਂ ਆ।
ਹਾਂਜੀ ਹਾਂਜੀ।
ਬਸ ਪਤਲੀ ਕਮਾਈ ਨਾਲ ਹੁੰਦਾ।
ਕਿਉਂਕਿ ਜੇਕਰ ਉਹ ਆਮ ਬੰਦੇ ਨੂੰ ਪਸ਼ੂ ਮੰਨ ਲਓ ਵੀ 75,000 ਦਾ ਘਰ ਵਾਲਾ ਦਿੰਦਾ ਤੇ ਵਪਾਰੀ ਨੂੰ ਕਿਤੇ ਉਹਨੇ 60, 55,000 ਦਾ ਫੜਾ ਥੋੜ੍ਹਾ ਦੇਣਾ।
ਨਹੀਂ ਜੀ ਨਹੀਂ, ਘਰ ਵਾਲੇ ਵੀ ਅੱਜ ਕੱਲ੍ਹ ਬਹੁਤ ਸਿਆਣੇ ਆ।
ਹਾਂਜੀ ਹਾਂਜੀ, ਸਾਰੇ ਕਿਉਂਕਿ ਵੀਡੀਓ ਵੀਰ ਹਰ ਇੱਕ ਹੀ ਚੱਲਦੀਆਂ ਰਹਿੰਦੀਆਂ, ਸੋਸ਼ਲ ਨੈਟਵਰਕ ਤੇ ਸਾਰੇ ਹੈਗੇ ਆ।
ਤੇ ਹਰ ਇੱਕ ਵੀਰ ਦਾ ਯਤਨ ਰਹਿੰਦਾ ਵੀ ਚੰਗੇ ਪੈਸੇ ਵੱਟੀਏ, ਘਰ ਵਾਲੇ ਦਾ ਵੀ। ਤੇ
ਵੀਰ ਜੀ, ਵਪਾਰੀ ਕੋਲੋਂ ਤਾਂ ਪਸ਼ੂ ਸੌਖਾ ਮਿਲ ਜੂਗਾ, ਸਿੱਧਾ ਸਿੱਧਾ ਦੱਸ ਦੂ, ਪਰ ਘਰ ਵਾਲੇ ਦਾ ਐਡਜਸਟਮੈਂਟ ਕਰਨੀ ਬਹੁਤ ਔਖੀ ਹੁੰਦੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਉਹਨੂੰ ਜੱਜ ਕਰਨਾ ਇੰਨਾ, ਹਾਂਜੀ, ਕਿਉਂਕਿ ਸਿਰ ਖਪਾ ਕੇ ਫਿਰ ਜਾ ਕੇ ਕਿਤੇ।
ਬਿਲਕੁਲ, ਬਿਲਕੁਲ ਜੀ।
ਵੀਰ ਜੀ, ਚੁਆਈ ਹੋ ਗਈ ਹੈ।
ਸੋ ਦੋਸਤੋ, ਚਵਾਈ ਜਿਹੜੀ ਆ ਫਾਈਨਲ ਜਿਹੜੀ ਸੈਕਿੰਡ ਮੱਝ ਦੀ ਵੀ ਹੋ ਚੁੱਕੀ ਆ ਤੇ ਆਪਾਂ ਇਹਦਾ ਵੀ ਤੋਰ ਜਿਹੜਾ ਤੁਹਾਨੂੰ ਜ਼ਰੂਰ ਕਰਕੇ ਵਿਖਾ ਦਿੰਨੇ ਆ।
ਵੀਰ ਜੀ, ਆਹ ਖਾਲੀ।
ਹਾਂਜੀ, ਹਾਂਜੀ, ਖਾਲੀ ਬਾਲਟੀ ਆ, ਤੁਸੀਂ ਵੇਖ ਲਓ ਦੋਸਤੋ, ਲੀਟਰ ਆ।
ਲੀਟਰ ਵੀ ਖਾਲੀ ਹੈ ਜੀ।
ਤੇ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਕਰੀਬ 7 ਲੀਟਰ, ਪਰ ਹੋ ਸਕੇ ਇਹਦੇ ਥੱਲੇ 13 ਹੋਵੇ, 14 ਹੋਵੇ, ਪਰ ਆਪਾਂ 11 ਤੋਂ 12 ਲੀਟਰ ਕਵਾਂਗੇ ਜੀ।
ਠੀਕ ਆ। ਸੋ ਦੋਸਤੋ, ਵੇਖ ਸਕਦੇ ਹੋ, ਇੱਕ ਟਾਈਮ ਦਾ ਜਿਹੜਾ ਦੁੱਧ ਆ ਉਹ 7 ਲੀਟਰ ਮੱਝ ਨੇ ਕੱਢਿਆ। ਬਾਕੀ ਸਵੇਰ ਦਾ ਵੀ ਤੁਸੀਂ 6 ਮੰਨ ਲਓ, 7 ਮੰਨ ਲਓ, 13 ਮੰਨ ਲਓ, 12 ਮੰਨ ਲਓ, ਤੁਹਾਡੇ ਤੇ ਆ। ਬਾਕੀ ਜੋ ਰਿਐਲਿਟੀ ਆ ਉਹ ਹੁਣ ਜਿਹੜਾ ਟਾਈਮ ਆ ਦੋਸਤੋ, ਕੰਡੇ ਵਾਲਾ ਕਰੋ, ਲੀਟਰ ਵਾਲਾ ਕਰੋ, 7 ਲੀਟਰ ਦੀ ਚੁਆਈ ਕਰਕੇ ਵਿਖਾਤੀ ਆ। ਬਾਕੀ ਜਦੋਂ ਲੈਣਾ ਉਹ ਤਸੱਲੀ।
ਨਹੀਂ ਕਹਿੰਦੇ ਹੁੰਦੇ, 11 ਤੋਂ 12, 13, 14 ਕਿਤੇ ਵੀ ਹੋ ਸਕਦਾ, ਕਿਉਂਕਿ ਇੱਕ ਵੀਰ ਜੀ ਮੇਰੇ ਕੋਲੇ ਆਏ।
ਹਾਂਜੀ।
ਗੱਲ ਦੱਸਣੀ ਨਹੀਂ ਚਾਹੁੰਦਾ ਵੈਸੇ, ਕਿਉਂਕਿ ਰੱਬ ਵਰਗਾ ਗਾਹਕ ਹੁੰਦਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਵੀਰ ਜੀ, ਉਹਨਾਂ ਨੂੰ ਮੈਂ ਕਿਹਾ 12 ਤੋਂ 13 ਲੀਟਰ ਹੋਊਗਾ। ਚਲੋ, ਇੱਕ ਜ਼ਬਾਨ ਆ, ਮੂੰਹ ਚੋਂ ਕਹਿਤਾ ਹਨਾ।
ਹਾਂਜੀ।
ਕੋਈ ਫਿਕਸ ਤਾਂ ਹੈ ਨਹੀਂ ਕਿ ਮਤਲਬ ਉਹਦੇ ਅੰਦਰੋਂ ਇੰਨਾ ਹੀ ਆਉਣਾ।
ਜੀ।
ਚੁਆਈ ਉਹਨਾਂ ਨੇ ਖੁਦ ਦੋ ਟਾਈਮ ਕੀਤੀ। ਇੱਕ ਚੁਆਈ ਦੇ ਵਿੱਚ ਵੀ ਫਰਕ ਪੈ ਜਾਂਦਾ ਕਿਤੇ 100-150 ਗ੍ਰਾਮ ਦਾ।
ਹਾਂਜੀ।
ਵੀਰ ਜੀ, 100 ਗ੍ਰਾਮ ਦੁੱਧ ਘੱਟ ਸੀਗਾ।
ਹਾਂਜੀ।
ਤਾਂ ਉਹਨਾਂ ਨੇ ਬਹੁਤ ਜ਼ਿਆਦਾ ਉਸ ਚੀਜ਼ ਦਾ ਇਸ਼ੂ, ਮਤਲਬ ਲੰਬਾ ਚੌੜੀ ਗੱਲ ਕੀਤੀ ਉਹ 100 ਗ੍ਰਾਮ ਦੇ ਪਿੱਛੇ।
ਜੀ, ਜੀ।
ਸਵੇਰੇ 6:15 ਹੋਈ, ਸ਼ਾਮੀ ਤਕਰੀਬਨ 6.25 ਲੀਟਰ ਦੁੱਧ ਸੀਗਾ, ਤਾਂ ਸ਼ਾਮੀ 5.75 ਸੀਗਾ।
ਹਾਂਜੀ।
ਤਾਂ ਉਨੀ ਗੱਲ ਪਿੱਛੇ ਕਿ ਭਾਜੀ 100 ਗ੍ਰਾਮ ਦੁੱਧ ਘੱਟ ਆ।
ਹਾਂ, ਹਾਂ, ਹਾਂ।
ਤਾਂ ਬਹੁਤ ਹੀ ਯਾਨੀ ਕਿ ਸੁਣ ਕੇ ਬੜਾ ਦੁੱਖ ਲੱਗਾ ਕਿ ਕਈ ਵਾਰ ਪਸ਼ੂ ਸਵੇਰੇ 5 ਲੀਟਰ ਹੁੰਦਾ, ਸ਼ਾਮਾਂ ਨੂੰ ਕਿਲੋ ਵੀ ਨਹੀਂ ਹੁੰਦਾ, ਕੋਈ ਵੱਡੀ ਗੱਲ ਨਹੀਂ।
ਹਾਂਜੀ। ਬਿਲਕੁਲ, ਬਿਲਕੁਲ, ਬਿਲਕੁਲ। ਕੋਈ ਜਿੱਦ ਜਤਾਈ ਨਹੀਂ ਹੈਗੀ ਇਸ ਚੀਜ਼ ਦੇ ਅੱਗੇ ਵੀ ਕੋਈ ਦਾਅਵਾ ਵੀ ਨਹੀਂ ਹੈਗਾ।
ਇਸੇ ਕਰਕੇ ਆਪਾਂ 2 ਕਿਲੋ ਦੁੱਧ ਘੱਟ ਦੱਸ ਰਹੇ ਹਾਂ, 11 ਵੀ ਹੋ ਸਕਦਾ, 12 ਵੀ ਹੋ ਸਕਦਾ, ਇੰਨਾ ਹੋ ਸਕਦਾ ਕਿ 13 ਵੀ।
ਬਿਲਕੁਲ, ਬਿਲਕੁਲ। ਕੋਈ ਦਾਅਵਾ ਨਹੀਂ ਦੋਸਤੋ ਹੈਗਾ ਵੀ ਕਹਿਣ ਤੋਂ ਭਾਵ ਵੀ ਹੁਣ 7 ਚੋਇਆ ਤੇ ਸੁਬਾਹ ਵੀ 7 ਹੀ ਚੋਵਾਂਗੇ।
ਪਸ਼ੂ ਦੇ ਉੱਪਰ ਡਿਪੈਂਡ ਆ।
ਬਾਹਲਾ ਨਹੀਂ ਹੁੰਦਾ, ਫਰਕ ਹੁੰਦਾ ਕਿਤੇ ਕਿਲੋ, ਅੱਧਾ ਕਿਲੋ ਦਾ।
ਬਸ ਬਸ ਜੀ।
ਹਾਂ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਦੋ ਟਾਈਮ ਦੀ ਚੁਆਈ ਦੇ ਵਿੱਚ।
ਕਿਉਂਕਿ 13 ਕਹਿ ਕੇ ਤੇ 9 ਲੀਟਰ ਚਵਾਉਣਾ, ਉਹਦੇ 'ਚ ਬਹੁਤ ਫਰਕ ਆ।
ਉਹਦੇ 'ਚ ਫਰਕ ਆ ਜੀ।
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜੀ।
ਤੇ ਬਾਕੀ ਹਰਵੇਲ ਵੀਰੇ, ਹੋਰ ਕੁਛ?
ਬਾਕੀ ਵੀਰ ਜੀ, ਜੀ ਆਇਆਂ ਨੂੰ, ਜਿਹੜੇ ਮੇਰੇ ਭੈਣ ਭਰਾ ਫੋਨ ਕਰਨਗੇ।
ਠੀਕ ਆ।
ਮੋਸਟ
ਬਾਕੀ ਦੋਸਤੋ, ਚੀਜ਼ ਤਸੱਲੀ ਵਾਲੀ ਮਿਲੂਗੀ, ਇੱਕ ਵਾਰੀ ਮੈਂ ਫੇਰ ਦੱਸ ਦਿੰਨਾ, ਬੇਸ਼ੱਕ
ਦੋ ਟਾਈਮ, ਤਿੰਨ ਟਾਈਮ ਚੁਆਈ ਕਰਨ। ਬਾਕੀ ਬੇਸ਼ੱਕ ਚੁਆਈ ਵੀ ਨਾ ਕਰਨ, ਗਾਰੰਟੀ ਤੇ ਵੀ ਪਸ਼ੂ ਮੰਗਵਾ ਲੈਣ। ਜੋ ਕਿਹਾ ਉਹੀ ਨਿਕਲੂਗਾ। ਬਾਕੀ ਇੰਨੀ ਕੁ ਬੇਨਤੀ ਆ ਕਿ ਕਈ ਭੈਣ ਭਰਾ ਬੱਚੇ ਨੂੰ ਬਹੁਤ ਜ਼ਿਆਦਾ ਦੁੱਧ ਛੱਡਦੇ ਆ ਤਾਂ ਬਾਅਦ ਚ ਕਹਿੰਦੇ ਇੰਨਾ ਮੱਝ ਨੇ ਦੁੱਧ ਨਹੀਂ ਕੱਢਿਆ। ਮੈਂ ਤਾਂ ਇਹ ਕਹਿੰਦਾ ਕਿ ਮੇਰੇ ਘਰ ਤੋਂ ਜਾਣ ਤੋਂ ਬਾਅਦ ਆ 2 ਦਿਨ ਪਸ਼ੂ ਨੂੰ, ਉਹ ਬੱਚੇ ਨੂੰ ਨਿੱਪਲ ਨਾਲ ਪਿਆ ਲਓ ਜਾਂ ਬਾਟੇ ਵਿੱਚ ਜਾਂ ਕਿਸੇ ਹਨਾ ਚੀਜ਼ ਨਾਲ ਪਿਆ ਲਓ, ਪਰ ਆਪਦੀ ਘਰੇ ਜਾ ਕੇ ਵੀ ਤਸੱਲੀ ਦੋ ਟਾਈਮ ਕਰੋ, ਕੋਈ ਕਿਲੋ ਅੱਧਾ ਕਿਲੋ ਦਾ ਫਰਕ ਪਊਗਾ, ਬਾਹਲਾ ਨਹੀਂ ਪੈਂਦਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਠੀਕ ਹੈ ਦੋਸਤੋ।
ਬਾਕੀ ਵੀਰ ਜੀ, ਆਪਣਾ ਕੰਟੈਕਟ ਨੰਬਰ ਹੈਗਾ 99063 82025।
ਹਾਂਜੀ ਹਾਂਜੀ। ਹਾਂਜੀ।
99063 82025।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਦੋਸਤੋ, ਵੀਰ ਹਰਵੇਲ ਸਿੰਘ ਸੀਗੇ ਪਿੰਡ ਜੌੜਸਿੰਘ ਵਾਲੇ ਤੋਂ। ਕੰਟੈਕਟ ਨੰਬਰ ਦੋਸਤੋ ਦੱਸਦੇ ਆ 99063 82025, ਵੀਰ ਹੋਣਾਂ ਦੇ ਜਿਹੜੇ ਸੰਪਰਕ ਨੰਬਰ ਨੇ। ਨੰਬਰਾਂ ਤੇ ਤੁਸੀਂ ਜਿਹੜਾ ਕਾਲ ਕਰ ਸਕਦੇ ਹੋ, ਕਿਸੇ ਟਾਈਮ ਵੀ ਗੱਲਬਾਤ ਕਰਕੇ ਪਸ਼ੂਆਂ ਦੀ ਚਵਾਈ ਕਰ ਸਕਦੇ ਹੋ, ਖਰੀਦ ਸਕਦੇ ਹੋ। ਦੋਸਤੋ, ਦੋਨਾਂ ਮੱਝਾਂ ਦੇ ਮੁੱਲ ਵੀ ਵੀਰ ਹੋਣਾਂ ਨੇ ਜਿਹੜੇ ਤੈਅ ਸੀਗੇ ਉਹ ਦੱਸਦੇ ਆ, ਡਿਮਾਂਡ ਚਵਾਈ ਵੀ ਕਰਾਤੀ ਹੈ ਬਿਲਕੁਲ ਪਾਰਦਰਸ਼ੀ ਢੰਗ ਨਾਲ। ਸੋ ਜਿਸ ਜਿਸ ਮੇਰੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੋਵੇ, ਉਹ ਜ਼ਰੂਰ ਖਰੀਦ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।